ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 266 ਤੇ ਸੁਖਮਨੀ ਸਾਹਿਬ ਬਾਣੀ ਵਿੱਚੋਂ ਸ਼ਲੋਕ ਤੇ ਅਸ਼ਟਪਦੀ ਵਿੱਚੋਂ ਆਪਾਂ ਕੁਝ ਪੰਕਤੀਆਂ ਪੜ੍ਹਾਂਗੇ, ਜੋ ਸਤਿਗੁਰਾਂ ਤੋਂ ਆਪਾਂ ਵਿਚਾਰ ਲੈਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਕੀ ਸਮਝਾਉਂਦੇ ਨੇ ਸਤਿਗੁਰੂ? ਸ਼ਲੋਕ। ਨਿਰਗੁਣੀਆਰੇ ਇਆਣਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਮਹਾਰਾਜ ਕਹਿੰਦੇ, ਹੇ ਅਣਜਾਣ, ਹੇ ਗੁਣਹੀਣ ਮਨੁੱਖ, ਉਸ ਮਾਲਕ ਨੂੰ ਸਦਾ ਯਾਦ ਕਰ ਜਿਸ ਨੇ ਤੈਨੂੰ ਪੈਦਾ ਕੀਤਾ ਹੈ। ਉਸ ਨੂੰ ਚਿੱਤ ਵਿੱਚ ਪਰੋ ਰੱਖ, ਉਹੀ ਤੇਰੇ ਨਾਲ ਸਾਥ ਨਿਭਾਏਗਾ। ਛੱਡ ਦੇ ਇੱਧਰਲੇ ਉੱਧਰਲੇ ਖਿਆਲ, ਸਾਡੇ ਫਲਾਨੇ ਮਹਾਂਪੁਰਖ ਤੇ ਸਾਡੇ ਬਾਬਾ ਜੀ ਤੇ ਸਾਡੇ ਉਹ ਬਾਬਾ ਜੀ ਆਪਣੇ ਇੱਕੋ ਹੀ ਨੇ ਸਾਰਿਆਂ ਦੇ। ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਗੁਰਤਾ ਗੱਦੀ ਤੇ ਸੁਭਾਏਮਾਨ, ਬਿਰਾਜਮਾਨ, ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਭਗਤ ਪਿਆਰਿਆਂ ਦੀ ਬਾਣੀ ਹੈ। ਮਹਾਰਾਜ ਕਹਿੰਦੇ ਨੇ, ਇੱਧਰਲੇ ਉੱਧਰਲੇ ਖਿਆਲ ਛੱਡ ਕੇ ਭਾਈ, ਨਿਰਗੁਣੀਆਰੇ ਇਆਣਿਆ ਸੋ ਪ੍ਰਭ ਸਦਾ ਸਮਾਲ। ਹੇ ਅਣਜਾਣ ਮਨੁੱਖ, ਇੱਧਰ ਉੱਧਰ ਨਾ ਭਟਕਦਾ ਫਿਰ, ਉਸ ਮਾਲਕ ਨੂੰ ਸਦਾ ਯਾਦ ਕਰ ਜਿਸ ਨੇ ਤੈਨੂੰ ਪੈਦਾ ਕੀਤਾ ਹੈ। ਉਸ ਨੂੰ ਚਿੱਤ ਵਿੱਚ ਪਰੋ ਰੱਖ, ਉਹੀ ਤੇਰੇ ਨਾਲ ਸਾਥ ਨਿਭਾਏਗਾ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪਰਾਣੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਹੇ ਜੀਵ, ਸੋਹਣੇ ਰਾਮ ਰਮੇ ਹੋਏ ਨੂੰ, ਜਿਹੜਾ ਕਣ ਕਣ ਵਿੱਚ ਰਮਿਆ ਹੋਇਆ ਹੈ, ਕਣ ਕਣ ਵਿੱਚ ਵਸਦਾ, ਕੁਦਰਤ ਦੇ ਵਿੱਚ ਕਣ ਕਣ ਵਿੱਚ ਹੈ। ਮਹਾਰਾਜ ਕਹਿੰਦੇ, ਸੋਹਣੇ ਰਾਮ ਦੇ ਗੁਣ ਯਾਦ ਕਰ, ਉਸ ਨੂੰ ਧਿਆਨ ਵਿੱਚ ਰੱਖ, ਧਿਆ। ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਵੇਖ, ਕਿਸ ਮੁੱਢ ਤੋਂ ਤੈਨੂੰ ਕਿਹਾ ਸੋਹਣਾ ਬਣਾ ਕੇ ਉਸ ਨੇ ਵਿਖਾਇਆ ਹੈ। ਕੀ ਮੁੱਢ ਸੀ ਤੇਰਾ, ਮੂਲ ਕੀ ਸੀ? ਦੋ ਬੂੰਦਾਂ ਪਾਣੀ ਦੀਆਂ ਤੋਂ ਤੇਰਾ ਸੋਹਣਾ ਸਰੀਰ ਬਣਾ ਕੇ ਵਿਖਾਇਆ ਤੈਨੂੰ।
ਤੇ ਕੁਦਰਤ ਦੇ ਵਿੱਚ ਤੈਨੂੰ ਸੁੱਖ ਸਹੂਲਤਾਂ ਦਿੱਤੀਆਂ, ਅੱਖਾਂ ਵੇਖਣ ਨੂੰ, ਕੰਨ ਸੁਣਨ ਨੂੰ, ਜੀਭਾਂ ਬੋਲਣ ਨੂੰ, ਸੱਤੀ ਪਦਾਰਥ ਛਕਣ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਨੋਂ ਨਾ ਵਿਸਾਰ। ਉਹਦੇ ਬਰਾਬਰ ਦੇ ਸ਼ਰੀਕ ਨਾ ਖੜ੍ਹੇ ਕਰ ਵੀ ਅਸੀਂ ਉਹ ਮਹਾਂਪੁਰਖਾਂ ਦੇ ਲੜ ਲੱਗੇ ਹਾਂ, ਕੋਈ ਕਹਿੰਦਾ ਅਸੀਂ ਇਹਨਾਂ ਮਹਾਂਪੁਰਖਾਂ ਦੇ ਲੜ ਲੱਗੇ ਹਾਂ। ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਨ ਵਾਲੇ ਆਪਣੇ ਵੀਰ ਤੇ ਭਾਈ ਹੈ। ਕਿਉਂਕਿ ਗੁਰਬਾਣੀ ਦੀ ਪੰਕਤੀ ਕਹਿੰਦੀ ਹੈ ਜੀ, ਹਰ ਜਨ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਉਹਨੂੰ ਆਪਾਂ ਭਾਈ, ਭੈਣ ਭਾਈ, ਭਰਾ ਮੰਨ ਸਕਦੇ ਹਾਂ, ਜਿਹੜਾ ਗੁਰੂ ਦੀ ਗੱਲ ਸੁਣਾਉਂਦਾ, ਸਾਨੂੰ ਪਰਮਾਤਮਾ ਦੇ ਨਾਮ ਨਾਲ ਜੋੜਦਾ। ਮਹਾਂਪੁਰਖ ਆਪਣੇ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਆ 35 ਮਹਾਂਪੁਰਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਹੈ। ਇਹਨਾਂ ਦੇ ਗਿਆਨ ਨਾਲ, ਇਹਨਾਂ ਦੇ ਬਚਨਾਂ ਨਾਲ ਜੁੜੀਏ, ਬਚਨ ਕਮਾਈਏ ਤੇ ਫੇਰ ਸੁੱਖ ਪਾਈਦਾ। ਬਚਨ ਕਮਾਉਣ ਦੇ ਨਾਲ ਤੇਰਾ ਜੀਵਨ ਚੇਂਜ ਹੋ ਜਾਏਗਾ। ਜੀਵਨ ਜਾਂਚ ਹੈ ਗੁਰਬਾਣੀ। ਗੁਰਬਾਣੀ ਜੀਵਨ ਨੂੰ ਚੇਂਜ ਕਰਦੀ ਹੈ। ਮਹਾਰਾਜ ਕਹਿੰਦੇ, ਹੇ ਜੀਵ, ਸੋਹਣੇ RAM ਦੇ ਗੁਣ ਯਾਦ ਕਰ, ਵੇਖ ਕਿਸ ਮੁੱਢ ਤੋਂ ਤੈਨੂੰ ਕਿਹਾ ਸੋਹਣਾ ਬਣਾ ਕੇ ਉਸਨੇ ਵਿਖਾਇਆ ਹੈ ਤੈਨੂੰ। ਜਿਨ ਤੂੰ ਸਾਜ ਸਮਾਰ ਸ਼ਿੰਗਾਰਿਆ, ਗਰਭ ਅਗਨ ਮਹਿ ਜਿਨਹਿ ਉਬਾਰਿਆ। ਅਗਲੇ ਬੰਦ ਚ ਮਹਾਰਾਜ ਕਹਿੰਦੇ, ਜਿਸ ਪ੍ਰਭੂ ਨੇ ਤੈਨੂੰ ਬਣਾ ਸਵਾਰ ਕੇ ਸੋਹਣਾ ਕੀਤਾ ਹੈ, ਜਿਸ ਨੇ ਤੈਨੂੰ ਪੇਟ ਦੀ ਅੱਗ ਵਿੱਚ ਵੀ ਬਚਾਇਆ ਹੈ, ਗਰਭ ਅਗਨ ਮਹਿ ਜਿਨਹਿ ਉਬਾਰਿਆ। ਕਿੰਨੀ ਤਪਸ ਸੀ ਮਾਤਾ ਦੇ ਗਰਭ ਦੇ ਅੰਦਰ, ਤੈਨੂੰ ਉੱਥੇ ਉਹਨੇ ਬਚਾ ਕੇ ਰੱਖਿਆ ਤੇ ਤੈਨੂੰ ਸੋਹਣਾ ਸੁੰਦਰ ਸਰੀਰ ਦੇ ਕੇ ਦੁਨੀਆ ਦਿਖਾਈ। ਉਸ ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ, ਉਸ ਮਹਾਂਪੁਰਖ ਦੇ ਲੜ ਲੱਗ, ਜਿਹੜੇ ਉਸ ਪ੍ਰਭੂ ਪਰਮਾਤਮਾ ਨਾਲ ਜੋੜਦੇ ਨੇ। ਅੱਗੇ ਮਹਾਰਾਜ ਕਹਿੰਦੇ, ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਮਹਾਰਾਜ ਕਹਿੰਦੇ, ਜੋ ਬਾਲ ਉਮਰ ਵਿੱਚ ਤੈਨੂੰ ਦੁੱਧ ਪਿਲਾਉਂਦਾ ਹੈ, ਜਨਮ ਲੈਣ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਇਹ ਪਤਾ ਨਾ ਵੀ ਇਹ ਕੁਛ ਖਾ ਨਹੀਂ ਸਕਦਾ, ਪੀ ਨਹੀਂ ਸਕਦਾ, ਤੈਨੂੰ ਪ੍ਰਭੂ ਪਰਮਾਤਮਾ ਨੇ ਦੁੱਧ ਦਾ ਪ੍ਰਬੰਧ ਕਰਕੇ ਦਿੱਤਾ।
ਜਦੋਂ ਤੂੰ ਛੋਟਾ ਸੀ, ਜਦੋਂ ਤੂੰ ਜਨਮ ਲਿਆ, ਜਿਸ ਨੇ ਤੈਨੂੰ ਪੇਟ ਦੀ ਅੱਗ ਵਿੱਚ ਵੀ ਬਚਾਇਆ ਹੈ ਤੇ ਜਦੋਂ ਤੇਰਾ ਜਨਮ ਹੋਇਆ, ਤੈਨੂੰ ਸੋਹਣਾ ਸਰੀਰ ਦੇ ਕੇ, ਮਨੁੱਖਾ ਜਨਮ ਦੇ ਕੇ ਤੈਨੂੰ ਸੰਸਾਰ ਤੇ ਭੇਜਿਆ, ਤਾਂ ਤੇਰੇ ਵਾਸਤੇ ਦੁੱਧ ਦਾ ਪ੍ਰਬੰਧ ਕਰਿਆ। ਬਾਲ ਬਿਵਸਥਾ ਤੁਝੇ ਪਿਆਰੇ ਦੂਧ। ਮਹਾਰਾਜ ਕਹਿੰਦੇ, ਜੋ ਬਾਲ ਉਮਰ ਵਿੱਚ ਤੈਨੂੰ ਦੁੱਧ ਪਿਲਾਉਂਦਾ ਹੈ, ਭਰ ਜੋਬਨ ਭੋਜਨ ਸੁਖ ਸੂਧ। ਜਦੋਂ ਭਰ ਜਵਾਨੀ ਵਿੱਚ ਅਵਸਥਾ ਤੇਰੀ ਭਰ ਜਵਾਨੀ ਹੋਈ, ਵੱਡਾ ਹੋਇਆ, ਮਹਾਰਾਜ ਕਹਿੰਦੇ ਉਸ ਜਵਾਨੀ ਵਿੱਚ ਤੈਨੂੰ ਭੋਜਨ ਤੇ ਸੁੱਖਾਂ ਦੀ ਸੂਝ ਦਿੰਦਾ ਹੈ। ਇਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਲੱਗ ਭਾਈ, ਨਹੀਂ ਤਾਂ ਫਿਰ ਗੁਰਬਾਣੀ ਵਿੱਚ ਪੰਕਤੀ ਹੈ, ਮਹਾਰਾਜ ਕਹਿੰਦੇ ਨੇ, 12 ਮਾਹਾਂ ਦੀ ਬਾਣੀ ਵਿੱਚ ਪੰਕਤੀ ਹੈ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜਦੋਂ ਤੂੰ ਭਾਈ ਉਸ ਤੋਂ, ਪਰਮਾਤਮਾ ਤੋਂ, ਗੁਰੂ ਤੋਂ ਬੇਮੁਖ ਹੁੰਨਾ, ਫਿਰ ਤੈਨੂੰ ਸਾਰੇ ਰੋਗਾਂ ਨੇ ਘੇਰ ਲੈਣਾ, ਫਿਰ ਤਾਂ ਪਛਤਾਉਣਾ। ਹੁਣ ਤੂੰ ਉਹਦੀ ਯਾਦ ਵਿੱਚ ਜੁੜ ਜਾ, ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜ ਜਾ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਬਸਰ ਕਰ ਲਾ। ਮਹਾਰਾਜ ਕਹਿੰਦੇ, ਜਿਹੜਾ ਤੈਨੂੰ ਬਾਲ ਅਵਸਥਾ ਵਿੱਚ ਦੁੱਧ ਪਿਆਉਂਦਾ ਰਿਹਾ ਤੇ ਭਰ ਜੋਬਨ ਭੋਜਨ ਸੁਖ ਸੂਦ, ਜਦੋਂ ਜਵਾਨੀ ਭਰੀ ਤੇਰੀ, ਭੋਜਨ ਤੇ ਸੁੱਖਾਂ ਦੀ ਸੂਝ ਦਿੱਤੀ ਤੈਨੂੰ ਦਿੰਦਾ ਰਿਹਾ ਹੈ, ਦਿੰਦਾ ਹੈ। ਅੱਗੇ ਮਹਾਰਾਜ ਕਹਿੰਦੇ, ਬਿਰਧ ਭਇਆ ਊਪਰ ਸਾਕ ਸੈਨ। ਜਦੋਂ ਤੂੰ ਬੁੱਢਾ ਹੋ ਜਾਂਦਾ ਹੈ ਤਾਂ ਸੇਵਾ ਕਰਨ ਨੂੰ ਸਾਕ ਸੱਜਣ ਤਿਆਰ ਕਰ ਦਿੰਦਾ ਹੈ। ਇਹ ਸੱਚ ਆ ਜੀ। ਆਪ ਦੇ ਨਾਲ ਦੇ ਜੰਮੇ ਸਾਥ ਛੱਡ ਦਿੰਦੇ ਨੇ, ਪਰ ਉਹਨਾਂ ਵਾਸਤੇ ਜਾਂ ਕੋਈ ਜੀਵਨ ਸਾਥੀ ਜਾਂ ਕੋਈ ਹੋਰ ਸਕਾ ਸੰਬੰਧੀ ਰਿਸ਼ਤੇਦਾਰ ਤਿਆਰ ਕਰ ਦਿੰਦਾ ਸਾਂਭ ਸੰਭਾਲ ਵਾਸਤੇ। ਇਹ ਸਾਡਾ ਪ੍ਰੈਕਟੀਕਲ ਹੀ ਆ, ਇਹਨਾਂ ਦਿਨਾਂ ਵਿੱਚ ਹੀ ਪ੍ਰੈਕਟੀਕਲ ਆ ਜੀ, ਇਹ ਹੋ ਰਿਹਾ, ਕਰ ਰਹੇ ਆ ਵਾਹਿਗੁਰੂ ਦੀ ਕਿਰਪਾ ਨਾਲ, ਉਹਨੇ ਲਾਇਆ ਉੱਧਰ। ਮਹਾਰਾਜ ਕਹਿੰਦੇ, ਜਦੋਂ ਤੂੰ ਬੁੱਢਾ ਹੋ ਜਾਂਦਾ ਹੈ ਤਾਂ ਸੇਵਾ ਕਰਨ ਨੂੰ ਸਾਕ ਸੱਜਣ ਤਿਆਰ ਕਰ ਦਿੰਦਾ ਪ੍ਰਭੂ ਪਰਮਾਤਮਾ। ਇਹ ਸੁਖਮਨੀ ਸਾਹਿਬ ਦੀ ਬਾਣੀ ਕਹਿੰਦੀ ਆ ਜੀ। ਗੁਰਬਾਣੀ ਨੂੰ ਕੋਈ ਚੈਲੰਜ ਕਰਨ ਵਾਲਾ ਨਹੀਂ ਹੈ। ਗੁਰਬਾਣੀ ਸੱਚ ਕਹਿੰਦੀ ਆ, ਸੱਚ ਹੈ, ਵਰਤ ਵੀ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ, ਮੁਖ ਅਪਿਆਉ ਬੈਠ ਕੋ then. ਜੋ ਬੈਠੇ ਹੋਏ ਨੂੰ ਮੂੰਹ ਵਿੱਚ ਚੰਗੇ ਭੋਜਨ ਦਿੰਦੇ ਹਨ, ਉਸ ਪ੍ਰਭੂ ਨੂੰ ਚੇਤੇ ਕਰ ਜਿਹੜਾ ਤੇਰੇ ਹੈਲਪਰ ਵੀ ਤੈਨੂੰ ਦਿੰਦਾ।
ਛੋਟਾ ਬੱਚਾ ਸੀ, ਮਾਂ ਦਾ ਦੁੱਧ ਦਿੱਤਾ ਤੈਨੂੰ ਪੀਣ ਵਾਸਤੇ, ਵੱਡਾ ਹੋਇਆ, 36 ਪਦਾਰਥ ਛਕਣ ਨੂੰ ਦਿੱਤੇ, ਬਿਰਧ ਹੋ ਗਿਆ ਤਾਂ ਤੇਰੇ ਸਾਕ ਸੰਬੰਧੀ ਤੇਰੇ ਵਾਸਤੇ, ਤੇਰੀ ਹੈਲਪ ਵਾਸਤੇ ਭੇਜਤੇ, ਤੇਰੀ ਸਾਂਭ ਸੰਭਾਲ ਵਾਸਤੇ। ਮਹਾਰਾਜ ਕਹਿੰਦੇ, ਉਸ ਪ੍ਰਭੂ ਨੂੰ ਚੇਤੇ ਕਰ ਜਿਹਨੇ ਤੈਨੂੰ ਮਨੁੱਖਾ ਜਨਮ ਦਿੱਤਾ, ਸਾਂਭ ਸੰਭਾਲ ਕੀਤੀ, ਬਚਪਨ ਵਿੱਚ ਦੁੱਧ ਦੀ ਦਾਤ ਦਿੱਤੀ ਤੈਨੂੰ, ਵੱਡਾ ਹੋਇਆ 36 ਪਦਾਰਥ ਭੋਜਨ ਬਖਸ਼ੇ, ਜਦੋਂ ਤੂੰ ਬੁੱਢਾ ਹੋ ਗਿਆ ਉਦੋਂ ਤੇਰੀ ਸੇਵਾ ਵਾਸਤੇ ਸਾਕ ਸੰਬੰਧੀ ਤੈਨੂੰ ਦਿੱਤੇ ਹੈਲਪਰ ਵਾਸਤੇ। ਜੋ ਬੈਠੇ ਹੋਏ ਨੂੰ ਮੂੰਹ ਵਿੱਚ ਚੰਗੇ ਭੋਜਨ ਦਿੰਦੇ ਹਨ, ਉਸ ਪ੍ਰਭੂ ਨੂੰ ਚੇਤੇ ਕਰ। ਇਹ ਵਾਰ-ਵਾਰ ਰਿਪੀਟ ਕੀਤੀ ਜਾਂਦੀ ਹੈ ਜੀ ਗੱਲ, ਵੀ ਸਮਝ ਵਿੱਚ ਪੈ ਜੇ ਸਾਡੇ। ਅੱਗੇ ਮਹਾਰਾਜ ਕਹਿੰਦੇ ਨੇ, ਇਹ ਨਿਰਗੁਣ ਗੁਣ ਕਛੂ ਨਾ ਬੁਝੈ, ਬਖਸ਼ ਲੇਹੁ ਤੋ ਨਾਨਕ ਸਿਝੈ। ਮਹਾਰਾਜ ਕਹਿੰਦੇ, ਪਰ ਇਹ ਪ੍ਰਭੂ, ਇਹ ਗੁਣਹੀਣ ਜੀਵ, ਹੇ ਪ੍ਰਭੂ, ਇਹ ਗੁਣਹੀਣ ਜੀਵ ਤੇਰਾ ਕੋਈ ਉਪਕਾਰ ਨਹੀਂ ਸਮਝਦਾ, ਤੇਰੇ ਕੀਤੇ ਨੂੰ ਸਮਝਦਾ ਹੀ ਨਹੀਂ। ਕਹਿੰਦਾ ਮੈਂ ਮੈਂ ਹੀ ਕਰਦਾ, ਮੈਂ ਕਰ ਲਿਆ, ਉਹ ਕਰ ਲਿਆ, ਮੈਂ ਉਹ ਕਰਤਾ, ਮੈਂ ਆਹ ਬਣਾਤਾ, ਮੈਂ ਬੱਚੇ ਸੈੱਟ ਕਰਤੇ, ਮੈਂ ਫਲਾਨਾ ਕਰਤਾ। ਨਾ, ਤੈਨੂੰ ਤਾਂ ਯਾਦ ਹੀ ਨਹੀਂ ਕਰਦਾ। ਮਹਾਰਾਜ ਕਹਿੰਦੇ, ਇਹ ਨਿਰਗੁਣ ਗੁਣ ਕਛੂ ਨਾ ਬੁੱਝੇ। ਇਹ ਝੂਠਾ ਜਿਹਾ ਇਨਸਾਨ, ਆਪਣੀ ਮਰਜ਼ੀ ਮੁਤਾਬਕ ਚੱਲਣ ਵਾਲਾ। ਹੇ ਪ੍ਰਭੂ, ਇਹ ਗੁਣਹੀਣ ਜੀਵ ਤੇਰਾ ਕੋਈ ਉਪਕਾਰ ਨਹੀਂ ਸਮਝਦਾ। ਮਹਾਰਾਜ ਕਹਿੰਦੇ, ਬਖਸ਼ ਲੇਹੁ ਤੋ ਨਾਨਕ ਸੀਝੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜੇ ਤੂੰ ਆਪ ਮਿਹਰ ਕਰੇ ਤਾਂ ਇਹ ਜਨਮ ਮਨੋਰਥ ਵਿੱਚ ਸਫਲ ਹੋਵੇ। ਜਨਮ ਮਨੋਰਥ ਵਿੱਚ ਸਫਲ ਹੋ ਜੇ, ਜੇ ਤੂੰ ਮਿਹਰ ਕਰੇ ਤਾਂ। ਤੇਰੀ ਕਿਰਪਾ ਨਾਲ ਹੀ ਇਨਸਾਨ ਚੱਲਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਜਿਹ ਪ੍ਰਸਾਦ ਧੁਰ ਉੱਪਰ ਸੁਖ ਬਸੇ, ਸੁਤ ਭਰਾਤ ਮੀਤ ਬਨਤਾ ਸੰਗ ਹਸੇ। ਜਿਹ ਪ੍ਰਸਾਦ ਦਾ ਮਤਲਬ ਹੁੰਦਾ ਜੀ ਵੀ ਤੇਰੀ ਕਿਰਪਾ। ਹੇ ਜੀਵ, ਜਿਸ ਪ੍ਰਭੂ ਦੀ ਕਿਰਪਾ ਨਾਲ ਤੂੰ ਧਰਤੀ ਉੱਤੇ ਸੁਖੀ ਵਸਦਾ ਹੈ, ਸੁਤ ਭਰਾਤ ਮੀਤ ਬਨਤਾ ਸੰਗ ਹਸੇ, ਪੁੱਤਰ ਭਰਾ ਮਿੱਤਰ ਇਸਤਰੀ ਨਾਲ ਹੱਸਦਾ ਹੈ। ਉਸ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ। ਜਿਹ ਪ੍ਰਸਾਦ ਪੀਵੇ ਸੀਤਲ ਜਲਾ, ਜਿਸ ਦੀ ਮਿਹਰ ਨਾਲ ਤੂੰ ਠੰਡਾ ਪਾਣੀ ਪੀਂਦਾ ਹੈ। ਸੁਖਦਾਈ ਪਵਨ ਪਾਵਕ ਅਮਲਾ, ਸੁੱਖ ਦੇਣ ਵਾਲੀ ਹਵਾ ਤੇ ਅਮੋਲਕ ਅੱਗ ਵਰਤਦਾ ਹੈ। ਇਹ ਹੁਣ ਵਿੱਚੋਂ ਗੱਲ ਕਹਦੇ ਆ ਵੀ ਇਹ ਕਿਸੇ ਦੀ ਦਾਤ ਹੈਗੀ ਆ ਜੀ, ਕਿਸੇ ਬਾਬੇ ਦੀ ਜਾਂ ਪੀਰ ਦੀ, ਕਿਸੇ ਮਹਾਂਪੁਰਖ ਦੀ, ਜਿਨ੍ਹਾਂ ਨੂੰ ਅਸੀਂ ਗੁਰੂ ਮੰਨੀ ਬੈਠੇ ਆ ਵੀ ਸਾਡੇ ਮਹਾਂਪੁਰਖਾਂ ਨੇ ਆਹ ਸਾਨੂੰ ਸਿਮਰਨ ਦਿੱਤਾ ਤੇ ਆਹ ਸਾਨੂੰ ਮੰਤਰ ਦਿੱਤਾ। ਹੈਗੀ ਉਸ ਬਾਬੇ ਦੀ ਕਿਸੇ ਦੀ ਤਾਕਤ ਹਵਾ ਦੇਣ ਦੀ, ਆਕਸੀਜਨ ਤੇ ਜਾਂ ਅੱਗ ਦੇ ਤੱਤ ਦੇਣ ਦੀ ਜਾਂ ਸੱਤੀ ਪਦਾਰਥ ਪੈਦਾ ਕਰਕੇ ਦੇਣ ਦੀ? ਸਾਨੂੰ ਹੈ ਕਿਸੇ ਕੋਲੇ ਪਾਵਰ? ਨਹੀਂ ਨਾ। ਉਹ ਅਕਾਲ ਪੁਰਖ ਵਾਹਿਗੁਰੂ ਦੀ ਪਾਵਰ ਚੱਲਦੀ ਆ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਬਾਣੀ ਨਾਲ ਜੋੜਦਾ ਸਾਨੂੰ, ਉਹ ਗੁਰਬਾਣੀ ਵਿੱਚ ਲਿਖਿਆ ਹੋਇਆ ਵੀ ਉਹ ਸਾਡਾ ਭਾਈ, ਭੈਣ ਭਾਈ ਹੈ। ਹਰ ਜਨ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਵੀਰ। ਅਸੀਂ ਕਹਿੰਦੇ ਆ ਸਾਡੇ ਫਲਾਨੇ ਬਾਬਾ ਜੀ ਨੇ ਤਾਂ ਚਿੱਠੇ ਹੀ ਤਾਰਤੇ ਸਾਡੇ ਤਾਂ, ਸਾਡੇ ਤਾਂ ਫਲਾਨੇ ਬਾਬਾ ਜੀ ਨੇ ਜੀਵਨ ਹੀ ਸਫਲ ਕਰਤਾ। ਨਹੀਂ ਭਾਈ, ਇਹ ਭੁਲੇਖਾ ਨਾ ਰੱਖੋ ਮਨ ਦੇ ਵਿੱਚ। ਜੋ ਜੀਵਨ ਸਫਲ ਕਰਨ ਵਾਲਾ, ਸੁੱਖ ਸਹੂਲਤਾਂ ਦੇਣ ਵਾਲਾ, ਉਹ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਹੈ। ਇਹ ਆਪਣੇ ਭੈਣ ਭਾਈ ਨੇ ਜਿਹੜਾ ਸਾਨੂੰ ਗੁਰਬਾਣੀ ਨਾਲ ਜੋੜਦੇ ਨੇ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੋੜਦੇ ਨੇ। ਮਹਾਰਾਜ ਕਹਿੰਦੇ, ਜਿਸ ਦੀ ਮਿਹਰ ਨਾਲ ਤੂੰ ਠੰਡਾ ਪਾਣੀ ਪੀਂਦਾ ਹੈ, ਸੁਖਦਾਈ ਪਾਵਨ ਪਾਵਕ ਅਮਲਾ, ਸੁੱਖ ਦੇਣ ਵਾਲੀ ਹਵਾ ਤੇ ਅਮੋਲਕ ਅੱਗ ਵਰਤਦਾ ਹੈ। ਅੱਗ ਤੋਂ ਬਿਨਾਂ ਵੀ ਨਾ ਸਾਡਾ ਜੀਵਨ ਨਹੀਂ ਚੱਲ ਸਕਦਾ। ਅੱਗ ਦੇ ਨਾਲ ਰੋਟੀ ਪਾਣੀ ਬਣਦਾ, ਸਭ ਪਦਾਰਥ ਅੱਗ ਨਾਲ ਹੀ ਹੁੰਦੇ ਨੇ, ਪੱਕਦੇ ਨੇ। ਹੀਟ ਨਾਲ ਹੀ ਸਭ ਫਸਲ ਤਿਆਰ ਹੁੰਦੀ ਆ, ਸੂਰਜ ਦੀਆਂ ਕਿਰਨਾਂ ਰਾਹੀਂ। ਉਸ ਅਕਾਲ ਪੁਰਖ ਵਾਹਿਗੁਰੂ ਨੇ ਦਾਤ ਦਿੱਤੀ ਹੈ ਨਾ, ਉਹਨੂੰ ਯਾਦ ਕਰ ਤੂੰ। ਮਹਾਰਾਜ ਕਹਿੰਦੇ, ਸੁੱਖ ਦੇਣ ਵਾਲੀ ਹਵਾ ਤੇ ਅਮੋਲਕ ਅੱਗ ਵਰਤਦਾ ਹੈ, ਉਹਦੇ ਗੁਣ ਗਾ ਲਾ। ਜਿਹ ਪ੍ਰਸਾਦ ਭੋਗੇ ਸਭ ਰਸਾ, ਜਿਸ ਦੀ ਕਿਰਪਾ ਨਾਲ ਸਾਰੇ ਰਸ ਭੋਗਦਾ ਹੈ ਇਨਸਾਨ। ਸਗਲ ਸਮਗਰੀ ਸੰਗ ਸਾਥ ਬਸਾ, ਸਾਰੇ ਪਦਾਰਥਾਂ ਦੇ ਨਾਲ ਤੂੰ ਰਹਿੰਦਾ ਹੈ, ਭਾਵ ਸਾਰੇ ਪਦਾਰਥ ਵਰਤਣ ਲਈ ਤੈਨੂੰ ਮਿਲਦੇ ਹਨ। ਕਿਹਦੀ ਕਿਰਪਾ ਨਾਲ? ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ। ਇਹ ਤਾਂ ਪਤਾ ਨਾ ਵੀ ਰੱਬ ਦੀ ਕਿਰਪਾ ਨਾਲ ਮਿਲਦੇ ਆ ਉਹ। ਉਹੀ ਪੈਦਾ ਕਰਦਾ ਆਪਦੀ ਕੁਦਰਤ ਦੇ ਨਿਯਮ ਮੁਤਾਬਕ, ਕੁਦਰਤ ਦੇ ਸਿਸਟਮ ਮੁਤਾਬਕ ਕਹਿ ਲਓ।
ਕੁਦਰਤੀ ਵਰਤਾਰਾ ਵਰਤਦਾ ਹੈ, ਸੂਰਜ ਦੀਆਂ ਕਿਰਨਾਂ ਪੈਂਦੀਆਂ ਫਸਲ ਤੇ, ਫਸਲ ਹਰੀ ਭਰੀ ਹੁੰਦੀ ਆ, ਵਰਖਾ ਹੁੰਦੀ ਆ, ਪੇੜ ਪੌਦੇ ਹਰੇ ਭਰੇ ਹੁੰਦੇ ਨੇ। ਉਸ ਕਾਦਰ ਦੀ ਕੁਦਰਤ ਦੇ ਨਿਯਮ ਮੁਤਾਬਕ ਸਭ ਕੁਝ ਹੋ ਰਿਹਾ ਨਾ, ਉਸ ਪ੍ਰਭੂ ਪਰਮਾਤਮਾ ਨੂੰ ਧਿਆਨ ਵਿੱਚ ਰੱਖ। ਧਿਆਨ ਵਿੱਚ ਦਾ ਮਤਲਬ ਧਿਆਉਣਾ, ਉਹਦੀ ਯਾਦ ਵਸੀ ਰਹਿਣੀ। ਹੁਣ ਆਪਣਾ ਪ੍ਰੈਕਟੀਕਲ ਆ, ਕੋਈ ਆਪਣਾ ਕੋਈ ਚੰਗਾ ਕੰਮ ਕਰ ਦੇਵੇ, ਉਹ ਸਦਾ ਹੀ ਆਪਣੇ ਚਿਹਰੇ ਦੇ ਵਿੱਚ, ਆਪਣੇ ਮਤਲਬ ਅੱਖਾਂ ਦੇ ਮੂਹਰੇ, ਆਪਾਂ ਕਹਿੰਦੇ ਸੁਰਤ ਉੱਥੇ ਜੁੜੀ ਰਹਿੰਦੀ ਆ ਵੀ ਉਹੀ ਦਿਖਦਾ ਰਹਿੰਦਾ ਸਾਨੂੰ ਵੀ ਉਹਨੇ ਬੜਾ ਵਧੀਆ ਕੰਮ ਕਰਿਆ। ਜੇ ਕੋਈ ਆਪਣਾ ਨੁਕਸਾਨ ਕਰਨ ਵਾਲਾ ਵੀ ਕੁਝ ਕੁ ਦਿਨ ਉਹ ਵੀ ਚੇਤੇ ਰਹਿੰਦਾ ਵੀ ਸਾਡਾ ਫਲਾਣੇ ਨੇ ਨੁਕਸਾਨ ਕੀਤਾ। ਇਸੇ ਤਰ੍ਹਾਂ ਹੀ ਉਸ ਪ੍ਰਭੂ ਪਰਮਾਤਮਾ ਨੂੰ ਧਿਆਨ ਵਿੱਚ ਰੱਖ ਵੀ ਸਾਨੂੰ ਮਾਤਾ ਪਿਤਾ ਦੇ ਸੰਜੋਗ ਤੋਂ ਕੁਦਰਤ ਦੇ ਨਿਯਮ ਮੁਤਾਬਕ ਸਾਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ ਤੇ ਸਾਡੀ ਸਾਂਭ ਸੰਭਾਲ ਕਰ ਰਿਹਾ, ਸਾਨੂੰ ਸੁੱਖ ਦੇ ਰਿਹਾ, ਉਸ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ, ਧਿਆਨ ਵਿੱਚ ਰੱਖ। ਮਹਾਰਾਜ ਕਹਿੰਦੇ, ਸਗਲ ਸਮਗਰੀ ਸੰਗ ਸਾਥ ਬਸਾ। ਸਾਰੇ ਪਦਾਰਥਾਂ ਦੇ ਭਾਵ ਸਾਰੇ ਪਦਾਰਥ ਵਰਤਣ ਲਈ ਤੈਨੂੰ ਮਿਲਦੇ ਹਨ ਪ੍ਰਭੂ ਪਰਮਾਤਮਾ ਦੀ ਕਿਰਪਾ ਸਦਕਾ। ਦੀਨੇ ਹਸਤ ਪਾਵ ਕਰਨ ਨੇਤਰ ਰਸਨ। ਮਹਾਰਾਜ ਨੇ ਜਿਸ ਨੇ ਤੈਨੂੰ ਹੱਥ, ਪੈਰ, ਕੰਨ, ਅੱਖਾਂ, ਜੀਭ ਦਿੱਤੇ ਹਨ, ਉਸ ਪ੍ਰਭੂ ਪਰਮਾਤਮਾ ਨੂੰ ਯਾਦ ਕਰ। ਮਹਾਰਾਜ ਕਹਿੰਦੇ, ਐਵੇਂ ਨਾ ਹੋਰਾਂ ਦੀਆਂ ਭੇਟਾਂ ਗਾਉਂਦਾ ਫਿਰ, ਐਵੇਂ ਨਾ ਜਿਹਦੇ ਕਿਹਦੇ ਤੂੰ ਜਣੇ ਖਣੇ ਨੂੰ ਧਿਆਉਂਦਾ ਧਿਆਉਣਾ। ਇਹ ਗੁਰਬਾਣੀ 'ਚ ਲਿਖਿਆ ਜੀ, ਮੈਂ ਕੋਲੋਂ ਨਹੀਂ ਕਹੀ ਗੱਲ। ਸੁਖ ਕੇ ਹੇਤ ਬਹੁਤ ਦੁੱਖ ਪਾਵਨ, ਸੇਵ ਕਰਤ ਜਨ ਜਨ ਕੀ। ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਮਹਾਰਾਜ ਨੌਵੇਂ ਪਾਤਸ਼ਾਹ ਦੇ ਬਚਨ ਹੈ। ਸੁੱਖ ਦੇ ਹੇਤ, ਸੁੱਖਾਂ ਦੇ ਮਤਲਬ ਪਿਆਰ ਦੇ ਵਿੱਚ ਵੀ ਸੁੱਖ ਮਿਲਣਗੇ, ਸੁੱਖਾਂ ਦੇ ਪਿਆਰ ਵਿੱਚ ਦਰ ਦਰ ਤੇ ਫਿਰਦਾ। ਮਹਾਰਾਜ ਕਹਿੰਦੇ ਤੂੰ ਪਾਉਣਾ ਤੂੰ ਦੁੱਖ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਜਣੇ ਖਣੇ ਦੀ ਸੇਵਾ ਕਰੀ ਜਾਂਦਾ, ਕਿਤੇ ਜੰਡ ਪੂਜ ਲਿਆ, ਕਿਤੇ ਰੋਟ ਚੜ੍ਹਾਤਾ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ। ਸੁੱਖਾਂ ਦੀ ਖਾਤਰ ਮਹਾਰਾਜ ਕਹਿੰਦੇ ਕਰੀ ਜਾਣਾ ਜਣੇ ਖਣੇ ਦੀ ਸੇਵਾ। ਐਵੇਂ ਦਰ ਦਰ ਤੇ ਕਹਿੰਦਾ ਅਵਾਰਾ ਕੁੱਤੇ ਵਾਂਗੂ ਤੁਰਿਆ ਫਿਰਦਾ। ਮਹਾਰਾਜ ਕਹਿੰਦੇ, ਨੌਵੇਂ ਪਾਤਸ਼ਾਹ ਦੇ ਬਚਨ ਆ ਜੀ, ਮੈਂ ਨਹੀਂ ਕਹੇ ਇਹ ਕੋਲੋਂ, ਨੌਵੇਂ ਪਾਤਸ਼ਾਹ ਦੀ ਬਾਣੀ ਦੀ ਪੰਕਤੀ ਆ ਇਹ। ਇੱਥੇ ਵੀ ਇਹੀ ਕਹਿੰਦੇ ਨੇ ਮਹਾਰਾਜ, ਕਹਿੰਦੇ ਦੀਨੇ ਹਸਤ ਪਾਵ ਕਰਨ ਨੇਤਰ ਰਸਨ। ਸੁਖਮਨੀ ਸਾਹਿਬ ਬਾਣੀ ਆ ਜੀ ਇਹ, ਕਰਾਉਨੇ ਆ ਆਪਾਂ ਸੁਖਮਨੀ ਸਾਹਿਬ ਘਰਾਂ 'ਚ। ਮੇਰਾ ਖਿਆਲ ਇੱਕ ਵੀ ਪੰਕਤੀ ਨਹੀਂ ਸਮਝੀ ਹੋਣੀ ਆਪਾਂ। ਮਹਾਰਾਜ ਕਹਿੰਦੇ, ਜਿਸ ਨੇ ਤੈਨੂੰ ਹੱਥ, ਪੈਰ, ਕੰਨ, ਅੱਖਾਂ, ਜੀਭ ਦਿੱਤੇ ਹਨ, ਤਿਸੇ ਤਿਆਗ ਅਵਰ ਸੰਗ ਰਚਨਾ। ਮਹਾਰਾਜ ਕਹਿੰਦੇ, ਉਸ ਪ੍ਰਭੂ ਨੂੰ ਵਿਸਾਰ ਕੇ ਹੇ ਜੀਵ ਤੂੰ ਹੋਰਨਾਂ ਨਾਲ ਮਗਨ ਹੋਇਆ ਹੈ। ਮਗਨ ਦਾ ਮਤਲਬ ਵੀ ਹੋਰਾਂ ਨਾਲ ਪਿਆਰ ਆ, ਜਿਵੇਂ ਹੁਣ ਆਪਾਂ ਪਹਿਲਾਂ ਗੱਲ ਕਰ ਲਈ।
ਫਲਾਨਿਆ ਬਾਬਿਆ, ਢਿਮਕੜਿਆ ਦੇਵਤਿਆ, ਆਹ ਕੁਛ ਕਰੀ ਜਾਂਦੇ ਹਾਂ ਅਸੀਂ। ਮੈਂ ਵੀ ਕਰਦਾ ਸੀ ਜੀ, ਮੈਨੂੰ ਜਦੋਂ ਗੁਰਬਾਣੀ ਪੜ੍ਹਨੀ ਸੁਣਨੀ ਆ ਗਈ ਵਾਹਿਗੁਰੂ ਦੀ ਕਿਰਪਾ ਨਾਲ, ਇਹ ਸਾਰਾ ਵਹਿਮ ਭਰਮ ਦੂਰ ਹੋ ਗਿਆ। ਭੁਲੇਖਾ, ਭੁਲੇਖੇ 'ਚ ਹੁੰਦਾ ਇਨਸਾਨ ਵੀ ਖਨੀ ਉਹ ਬਾਬਾ ਸਾਡਾ ਕੰਮ ਸਵਾਰ ਦੂ, ਕੋਈ ਉਹ ਦੇਵਤਾ ਸਵਾਰ ਦੂ। ਨਾ ਜੀ, ਸਵਾਰਨੇ ਪ੍ਰਮਾਤਮਾ ਨੇ ਹੈ, ਤੇਰੇ ਵਿੱਚ ਦੀ ਸਵਾਰਨੇ ਆ। ਇਹ ਗੱਲ ਧਿਆਨ ਵਿੱਚ ਰੱਖ ਮਨੁੱਖ, ਭੈਣ ਆ ਚਾਹੇ ਭਾਈ ਆ, ਇਹ ਧਿਆਨ ਵਿੱਚ ਰੱਖ ਮਨੁੱਖ, ਕੁਦਰਤ ਦੇ ਨਿਯਮ ਰਾਹੀਂ ਸਵਾਰਨੇ ਨੇ ਕੰਮ। ਤੂੰ ਆਪਣੇ ਕਾਰੋ ਵਿਹਾਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਦਿੱਤੀ ਹੋਈ ਬਖਸ਼ਿਸ਼ ਦਾਤ, ਉਹਦੇ ਨਿਯਮ ਮੁਤਾਬਕ ਤੂੰ ਆਪਦੇ ਕਾਰਜ ਆਪ ਹੀ ਸਵਾਰਨੇ ਨੇ। ਇਹ ਗੁਰਬਾਣੀ 'ਚ ਪੰਕਤੀ ਵੀ ਆ, ਆਪਨ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ। ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਪਾਵਰ ਦਿੱਤੀ ਆ। ਕੰਨ ਸੁਣਨ ਨੂੰ ਦਿੱਤੇ, ਅੱਖਾਂ ਵੇਖਣ ਨੂੰ ਦਿੱਤੀਆਂ, ਜੀਭ ਬੋਲਣ ਨੂੰ ਦਿੱਤੀ ਆ, ਹੱਥ ਕੰਮ ਕਰਨ ਨੂੰ ਦਿੱਤੇ ਆ, ਪੈਰ ਚੱਲਣ ਵਾਸਤੇ ਦਿੱਤੇ ਆ, ਤੈਨੂੰ ਪਾਵਰ ਦਿੱਤੀ ਆ ਪੂਰੀ। ਉਸ ਅਕਾਲ ਪੁਰਖ ਵਾਹਿਗੁਰੂ ਦੀ ਇਹ ਬਖਸ਼ਿਸ਼ ਹੈ, ਉਹਦੀ ਦਾਤ ਹੈ। ਇਸ ਦਾਤ ਮੁਤਾਬਕ ਅਸੀਂ ਆਪਣੇ ਕਾਰਜ ਆਪ ਸਵਾਰਨੇ ਆ। ਇਹ ਧਿਆਨ 'ਚ ਰੱਖਿਓ, ਨਾ ਕਿ ਕੋਈ ਹੋਰ ਸਵਾਰ ਦੂ ਤੁਹਾਡੇ ਕਾਰਜ। ਮਹਾਰਾਜ ਕਹਿੰਦੇ, ਤਿਸੇ ਤਿਆਗ ਅਵਰ ਸੰਗ ਰਚਨਾ। ਜਿਸ ਪ੍ਰਭੂ ਨੇ ਤੈਨੂੰ ਹੱਥ, ਪੈਰ, ਕੰਨ, ਅੱਖਾਂ, ਜੀਭ ਦਿੱਤੇ ਹਨ, ਉਸ ਪ੍ਰਭੂ ਨੂੰ ਵਿਸਾਰ ਕੇ ਹੇ ਜੀਵ ਤੂੰ ਹੋਰਨਾਂ ਨਾਲ ਮਗਨ ਹੋਇਆ ਪਿਆ ਹੈ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲਿਓ ਪ੍ਰਭ ਆਪੇ। ਮਹਾਰਾਜ ਕਹਿੰਦੇ ਇਹ ਮੂਰਖ ਅੰਨ੍ਹੇ, ਮਹਾਰਾਜ ਨੇ ਲਿਖਿਆ ਜੀ ਇੱਥੇ, ਕਹਿੰਦਾ ਇਹ ਮੂਰਖ ਅੰਨ੍ਹੇ ਨੇ, ਇਹ ਮੂਰਖ ਅੰਨ੍ਹੇ ਜੀਵ ਭਲਾਈ ਵਿਸਾਰਨ ਵਾਲੇ ਇਹੋ ਜਿਹੇ ਔਗਣਾਂ ਵਿੱਚ ਫਸੇ ਹੋਏ ਹਨ। ਭਲਾਈ ਵਿਸਾਰਤੀ, ਇਹਨਾਂ ਔਗਣਾਂ ਵਿੱਚ ਫਸ ਗਏ। ਨਾਨਕ ਕਾਢ ਲਿਓ ਪ੍ਰਭ ਆਪੇ। ਆਖਰੀ ਪੰਕਤੀ ਚ ਮਹਾਰਾਜ ਕਹਿ ਦਿੰਦੇ ਨੇ, ਹੇ ਨਾਨਕ, ਇਹਨਾਂ ਜੀਵਾਂ ਵਾਸਤੇ ਅਰਦਾਸ ਕਰ ਤੇ ਆਖ, ਹੇ ਪ੍ਰਭੂ, ਇਹਨਾਂ ਨੂੰ ਆਪ ਇਹਨਾਂ ਔਗਣਾਂ ਵਿੱਚੋਂ ਕੱਢ ਲੈ। ਅਰਦਾਸ ਕਰੀਏ ਵੀ ਮਹਾਰਾਜ, ਆਪਣਿਆਂ ਨੂੰ ਆਪਦੇ ਬਣਾਓ, ਗੁਰਸਿੱਖੀ ਵਾਲਾ ਜੀਵਨ ਦਿਓ, ਨਾਮ ਦੀ ਦਾਤ ਬਖਸ਼ੋ। ਇਹ ਅਰਦਾਸ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਆ ਕੇ ਆਪਾਂ ਕਰਨੀ ਹੈ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਆਦਿ ਅੰਤ ਜੋ ਰਾਖਣਹਾਰ, ਤਿਸ ਸਿਉ ਪ੍ਰੀਤ ਨ ਕਰੇ ਗਵਾਰ। ਜੋ ਇਸ ਦੇ ਜਨਮ ਤੋਂ ਲੈ ਕੇ ਮਰਨ ਸਮੇਂ ਤੱਕ ਇਸ ਦੀ ਰਾਖੀ ਕਰਨ ਵਾਲਾ ਹੈ ਪ੍ਰਭੂ ਪਰਮਾਤਮਾ, ਮੂਰਖ ਮਨੁੱਖ ਉਸ ਪ੍ਰਭੂ ਨਾਲ ਪਿਆਰ ਨਹੀਂ ਕਰਦਾ, ਜਿਹੜਾ ਜਨਮ ਤੋਂ ਲੈ ਕੇ ਮਰਨ ਤੱਕ ਰਾਖੀ ਕਰਦਾ ਹੈ, ਸਾਰੀਆਂ ਦਾਤਾਂ ਦਿੰਦਾ ਹੈ, ਸਭ ਪਦਾਰਥ ਬਖਸ਼ਦਾ ਹੈ। ਮਹਾਰਾਜ ਕਹਿੰਦੇ ਮੂਰਖ ਮਨੁੱਖ ਉਸ ਪ੍ਰਭੂ ਨਾਲ ਪਿਆਰ ਨਹੀਂ ਕਰਦਾ। ਜਾ ਕੀ ਸੇਵਾ ਨਵ ਨਿਧ ਪਾਵੈ, ਤਾਂ ਸਿਉ ਮੂੜਾ ਮਨ ਨਹੀਂ ਲਾਵੇ। ਮਹਾਰਾਜ ਕਹਿੰਦੇ, ਜਿਸ ਦੀ ਸੇਵਾ ਕੀਤਿਆਂ ਇਸ ਨੂੰ ਸ੍ਰਿਸ਼ਟੀ ਦੇ ਨੌ ਹੀ ਖਜ਼ਾਨੇ ਮਿਲ ਜਾਂਦੇ ਹਨ, ਮੂਰਖ ਜੀਵ ਉਸ ਪ੍ਰਭੂ ਨਾਲ ਚਿੱਤ ਨਹੀਂ ਜੋੜਦਾ। ਦਾਤ ਕਿਸੇ ਦੀ ਤੇ ਅਹੁਦਾ ਕਿਸੇ ਨੂੰ ਦਿੰਦਾ ਵੀ ਫਲਾਨੇ ਨੇ ਦਿੱਤਾ। ਹਵਾ ਪਾਣੀ ਪ੍ਰਭੂ ਪਰਮਾਤਮਾ ਨੇ ਬਣਾਇਆ ਨਾ, ਆਪਾਂ ਪੜ੍ਹ ਕੇ ਆਏ ਹਾਂ, ਪਰ ਅਸੀਂ ਅਲੱਗ ਬਣਾ ਲਏ। ਪਵਨ ਦੇਵਤਾ ਜੀ, ਪੌਣ ਦੇਵਤਾ ਇਹ ਆ, ਜਲ ਦੇਵਤਾ ਖਵਾਜਾ ਬਲੀ ਆ ਜੀ, ਇਹ ਫਲਾਨਾ ਬਲੀ ਆ ਜੀ। ਨਹੀਂ, ਪ੍ਰਭੂ ਪਰਮਾਤਮਾ ਤੋਂ ਬਲੀ ਕੋਈ ਨਹੀਂ ਹੈ ਭਾਈ। ਪ੍ਰਭੂ ਪਰਮਾਤਮਾ ਹੀ ਬਲੀ ਹੈ, ਸਾਰੀਆਂ ਦਾਤਾਂ ਦੇਣ ਵਾਲਾ। ਮਹਾਰਾਜ ਕਹਿੰਦੇ, ਮੂਰਖ ਜੀਵ ਉਸ ਪ੍ਰਭੂ ਨਾਲ ਚਿੱਤ ਨਹੀਂ ਜੋੜਦਾ, ਜਿਸ ਦੀ ਸੇਵਾ ਕੀਤਿਆਂ ਇਸ ਸ੍ਰਿਸ਼ਟੀ ਦੇ ਨੌ ਹੀ ਖਜ਼ਾਨੇ ਮਿਲ ਜਾਂਦੇ ਹਨ। ਮਹਾਰਾਜ ਕਹਿੰਦੇ, ਮੂਰਖ ਜੀਵ ਉਸ ਪ੍ਰਭੂ ਨਾਲ ਚਿੱਤ ਨਹੀਂ ਜੋੜਦਾ। ਤੇ ਅੱਗੇ ਮਹਾਰਾਜ ਕਹਿੰਦੇ ਨੇ, ਜੋ ਠਾਕੁਰ ਸਦ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਮਹਾਰਾਜ ਕਹਿੰਦੇ, ਜੋ ਹਰ ਵੇਲੇ ਇਸ ਦੇ ਅੰਗ ਸੰਗ ਹੈ ਪ੍ਰਭੂ ਪਰਮਾਤਮਾ, ਅੰਨ੍ਹਾ ਮਨੁੱਖ ਉਸ ਠਾਕੁਰ ਨੂੰ ਕਿਤੇ ਦੂਰ ਬੈਠਾ ਸਮਝਦਾ ਹੈ। ਜਾ ਕੀ ਟਹਿਲ ਪਾਵੇ ਦਰਗਾਹ ਮਾਨ, ਤਿਸੇ ਵਿਸਾਰੇ ਮੁਗਧ ਅਜਾਨ। ਮਹਾਰਾਜ ਕਹਿੰਦੇ, ਜਿਸ ਦੀ ਟਹਿਲ ਕੀਤਿਆਂ, ਟਹਿਲ ਮਾਅਨੇ ਸੇਵਾ, ਜਿਸ ਦੀ ਟਹਿਲ ਸੇਵਾ ਕੀਤਿਆਂ ਇਸ ਨੂੰ ਪ੍ਰਭੂ ਦੀ ਦਰਗਾਹ ਵਿੱਚ ਆਦਰ ਮਿਲਦਾ ਹੈ, ਮੂਰਖ ਤੇ ਅਣਜਾਣ ਜੀਵ ਉਸ ਪ੍ਰਭੂ ਨੂੰ ਵਿਸਾਰ ਬੈਠਦਾ ਹੈ। ਦੇਖੋ ਤੁਸੀਂ ਰੀਤ ਦੁਨੀਆ ਦੀ ਦੇਖੋ, ਜਿਹੜਾ ਸੁੱਖ ਦੇਣ ਵਾਲਾ ਉਹਨੂੰ ਯਾਦ ਹੀ ਨਹੀਂ ਕਰਦਾ, ਚੇਤੇ ਹੀ ਨਹੀਂ ਕਰਦਾ। ਜਿਹੜਾ ਕੁਰਾਹੇ ਪਾਉਣ ਵਾਲਾ ਉਹਦੀਆਂ ਸਿਫਤਾਂ ਕਰਦਾ ਰਹਿੰਦਾ। ਅੱਗੇ ਮਹਾਰਾਜ ਦੱਸਦੇ ਨੇ, ਸਦਾ ਸਦਾ ਇਹ ਭੂਲਣ ਹਾਰ, ਨਾਨਕ ਰਾਖਣ ਹਾਰ ਅਪਾਰ। ਮਹਾਰਾਜ ਕਹਿੰਦੇ, ਪਰ ਕਿਹੜਾ ਕਿਹੜਾ ਔਗਣ ਚਿਤਾਰੀਏ, ਇਹ ਜੀਵ ਤਾਂ ਸਦਾ ਹੀ ਭੁੱਲਾਂ ਕਰਦਾ ਰਹਿੰਦਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਹੇ ਨਾਨਕ, ਰੱਖਿਆ ਕਰਨ ਵਾਲਾ ਪ੍ਰਭੂ ਬੇਅੰਤ ਹੈ, ਉਹ ਇਸ ਜੀਵ ਦੇ ਔਗਣਾਂ ਵੱਲ ਨਹੀਂ ਤੱਕਦਾ। ਪ੍ਰਭੂ ਪਰਮਾਤਮਾ ਔਗਣ ਨਹੀਂ ਤੱਕਦਾ, ਤੈਨੂੰ ਫੇਰ ਵੀ ਉਹ ਦਾਤਾਂ ਦੇਈ ਜਾਂਦਾ, ਦੇਈ ਜਾਂਦਾ। ਤੂੰ ਫੇਰ ਵੀ ਨਾਸ਼ੁਕਰਾ ਹੋਇਆ ਹੋਇਆ, ਪ੍ਰਭੂ ਪਰਮਾਤਮਾ ਨੂੰ ਫੇਰ ਵੀ ਨਹੀਂ ਤੂੰ ਯਾਦ ਕਰਦਾ। ਰਤਨ ਤਿਆਗ ਕੌਡੀ ਸੰਗ ਰਚੇ। ਇਹ ਅਗਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਮਾਇਆ ਧਾਰੀ ਜੀਵ ਨਾਮ ਰਤਨ ਛੱਡ ਕੇ ਮਾਇਆ ਰੂਪ ਕੌਡੀ ਨਾਲ ਖੁਸ਼ ਫਿਰਦਾ ਹੈ। ਕੌਡੀਆਂ ਆ, ਚਾਰ ਪੈਸੇ, ਜਿਹਦੇ ਕੋਲੇ ਬੈਂਕ ਬੈਲੈਂਸ ਚੰਗਾ ਵਾ, ਐਨ ਬੜਾ ਖੁਸ਼ ਹੋਇਆ ਰਹਿੰਦਾ ਵੀ ਆਪਾਂ ਤਾਂ ਲੈ ਆਹ ਵੀ ਬਣਾ ਤਾ, ਉਹ ਵੀ ਬਣਾ ਤਾ, ਪੈਸੇ ਵਾਧੂ ਆ। ਹੈਗੇ ਵੀ ਨੇ ਬਈ ਵਾਧੂ ਇਸ ਵੇਲੇ ਲੋਕਾਂ ਕੋਲੇ। ਉਹਦੇ ਵਿੱਚ ਹੀ ਰਚਿਆ ਮਿਚਿਆ ਫਿਰਦਾ, ਪ੍ਰਭੂ ਪਰਮਾਤਮਾ ਦੀ ਯਾਦ ਭੁੱਲ ਗਿਆ। ਇਹ ਯਾਦ ਭੁੱਲਣ ਦੇ ਨਾਲ ਫਿਰ ਇਹਨੂੰ ਪਛਤਾਉਣਾ ਪੈਂਦਾ ਅਖੀਰੀ, ਕਿਉਂਕਿ ਉਹ ਤੋਂ ਸੁੱਖ ਸਹੂਲਤਾਂ ਤਾਂ ਕੁਝ ਸਮੇਂ ਵਾਸਤੇ ਆ, ਧੀਆਂ ਪੁੱਤਰਾਂ ਦੇ ਜਿਹੜੇ ਸੁੱਖ ਨੇ ਕੁਝ ਸਮੇਂ ਵਾਸਤੇ ਆ। ਦੇਖਦੇ ਹੀ ਆ, ਬੜੀ ਦੁੱਖ ਦੀ ਗੱਲ ਹੁੰਦੀ ਆ ਜਦੋਂ ਕੋਈ ਗੱਲ ਸੁਣ ਲਈਦੀ ਆ, ਬੜੀ ਦੁੱਖ ਦੀ ਗੱਲ ਹੁੰਦੀ ਆ।